ਸਰ, ਇੱਕ ਕੰਗਣਾ ਰਨੌਤ ਨੇ ਬਿਆਨ ਦਿੱਤਾ, ਜਿੱਥੇ ਕਿਸਾਨਾਂ ਨੇ ਧਰਨੇ ਲਗਾਏ ਸੀ, ਉੱਥੇ ਰੇਪ ਹੋਏ ਆ ਤੇ ਲਾਸ਼ਾਂ ਵੀ ਮਿਲੀਆਂ।
ਦੇਖੋ ਜੀ, ਮੈਨੂੰ ਬੜੀ ਇਸ ਗੱਲ ਦੀ ਅਫਸੋਸ ਹੈ ਕਿ ਇੱਕ ਔਰਤ ਬੜੀਆਂ ਬਦਹੂਦਾ ਗੱਲਾਂ ਕਰ ਰਹੀ ਹੈ ਔਰ ਇਸ ਤਰ੍ਹਾਂ ਦੀ ਬਦਹੂਦੀ ਗੱਲਾਂ ਕਰਨੀਆਂ, ਮੈਨੂੰ ਲੱਗਦਾ ਹੈ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਔਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ 'ਚ ਰਵਾਂ, ਹਾਈਲਾਈਟ ਰਵਾਂ, ਚਾਹੇ ਮੇਰੀ ਕੋਈ ਬਦਨਾਮੀ ਹੀ ਕਰੀ ਜਾਂਦਾ ਹੋਵੇ। ਸੋ ਮੈਨੂੰ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਨੌਤ, ਇਹ ਪਰੇਸ਼ਾਨ ਹੈ ਔਰ ਇਹਦੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਕੰਗਣਾ ਰਨੌਤ ਦਾ ਬਿਆਨ ਹੈ, ਉਹ ਕੰਗਣਾ ਰਨੌਤ ਦਾ ਬਿਆਨ ਨਹੀਂ, ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ, ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ, ਕਿਉਂਕਿ ਟਿਕਟ ਦਿੱਤਾ, ਚੁਣਾਵ ਲੜਾਇਆ ਉਹਨਾਂ ਲੋਕਾਂ ਨੇ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮਾਉਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੂਦੇ ਬਿਆਨ ਦਿੰਦੀ ਹੈ, ਉਹਦੀ ਜ਼ੁਬਾਨ ਤੇ ਥੋੜਾ ਕੰਟਰੋਲ ਰੱਖਣਾ।
ਇਹ ਕਹਿੰਦੇ ਕਿਸਾਨ ਜਿਹੜੇ ਰਾਜਾ ਵੜਿੰਗ ਨੇ ਰਾਹੁਲ ਗਾਂਧੀ ਨਾਲ ਮਿਲਾਏ ਆ, ਜਿਹੜੇ ਪੰਜਾਬ ਦੇ ਕਿਸਾਨ ਆ ਜਿਹੜੇ ਧਰਨੇ ਲਗਾ ਰਹੇ ਆ।
ਮੈਂ ਤਾਂ ਕਹਿੰਦਾ ਯਾਰ, ਕਿਸਾਨ ਕੋਈ ਵਿਅਕਤੀ ਮਿਲਣਾ ਚਾਹੁੰਦਾ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਬੀਇੰਗ ਏ ਆਪੋਜੀਸ਼ਨ ਲੀਡਰ, ਸਾਰੇ ਕਿਸਾਨ ਮਿਲਦੇ ਹੈ, ਲੋਕ ਮਿਲਦੇ ਹੈ ਔਰ ਉਹਨਾਂ ਦੇ ਇਸ਼ੂਜ਼ ਦੀ ਗੱਲ ਕੀਤੀ ਔਰ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਇਸੇ ਲੋਕ ਸਭਾ ਦੇ ਵਿੱਚ ਐਮਐਸਪੀ ਦੀ ਗਾਰੰਟੀ ਲੈ ਕੇ ਦਿਆਂਗਾ ਕਿਸਾਨਾਂ ਨੂੰ।
ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ, ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਅੱਜ ਤੇ ਅਕਾਲੀ ਦਲ ਨੇ ਵੀ ਮੀਟਿੰਗ ਰੱਖੀ ਹੈ ਸੁਖਬੀਰ ਬਾਦਲ ਨੇ ਤੇ ਡਿੰਪੀ ਢਿੱਲੋਂ ਨੇ ਵੀ।
ਦੇਖੋ, ਗੱਲ ਇਹ ਹੈ ਕਿ ਢਿੱਲੋਂ ਸਾਹਿਬ ਦੀ ਆਪਦੀ ਫੈਸਲਾ ਹੈ, ਉਹ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ ਪਾਰਟੀ 'ਚ ਉਹਨਾਂ ਨੇ ਜਾਣਾ ਹੈ। ਲੇਕਿਨ ਜਿਹੜੀਆਂ ਗੱਲਾਂ ਢਿੱਲੋਂ ਸਾਹਿਬ ਨੇ ਕੀਤੀਆਂ, ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ। ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੁਣਾਵ 'ਚ ਕਹੀ ਸੀ ਇਹ ਗੱਲ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੈ। ਔਰ ਮਨਪ੍ਰੀਤ ਬਾਦਲ ਨੇ ਜਦੋਂ ਵਿਧਾਨ ਸਭਾ ਚੁਣਾਵ ਸੀ 2022 ਦੇ, ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ, ਸਾਬਕਾ ਸਰਪੰਚ, ਰੋਜ਼ਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਿੱਲੋਂ ਜੀ ਦੀ ਮਦਦ ਕਰਾਈ। ਇਹ ਸਾਰੇ ਗਿੱਦੜਬਾਹਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਪਤਾ ਹੈ। ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇ ਵੇ। ਪਰ ਹੁਣ ਉਹ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਰਨੀਯ ਢਿੱਲੋਂ ਸਾਹਿਬ ਦਾ, ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਦੋਂ ਪਾਰਟੀ ਛੱਡਣੀ, ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ।
ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ, ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ, ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਏ ਕਿ ਜਿਨ੍ਹਾਂ ਲੋਕਾਂ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ। ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ 'ਚ ਲਿਆਂਦਾ ਗਿਆ ਸੀ ਗਿੱਦੜਬਾਹਾ 'ਚ ਵੀ ਟਿਕਟ ਉਹਨੂੰ ਦਿਆਂਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ 'ਤੇ ਜ਼ਿਆਦਾ ਵੋਟਾਂ ਪਈਆਂ ਹੋਣ। ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ। ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ, ਚਾਹੇ ਉਹ ਅਕਾਲੀ ਦਲ ਦੇ ਲੋਕ ਸੀਗੇ, ਚਾਹੇ ਉਹ ਕਾਂਗਰਸ ਦੇ ਲੋਕ ਸੀ, ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ, ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ। ਹੁਣ ਆ ਜਿਹੜੇ ਤਿੰਨ ਚਾਰ ਵਿਚਾਰੇ ਤੁਰੇ ਫਿਰਦੇ ਐ, ਤਿੰਨਾਂ ਚਾਰਾਂ ਨੇ ਹੋਰ ਵੱਡੇ ਵੱਡੀਆਂ ਫੋਟੋਆਂ ਲਾਈਆਂ, ਪੋਸਟਰਸ ਲਾਏ ਐ, ਪਤਾ ਨਹੀਂ ਉਹਨਾਂ ਦਾ ਕੀ ਬਣੂਗਾ, ਕੀ ਹੋਊਗਾ ਉਹਨਾਂ ਦੇ ਨਾਲ। ਸੋ ਫੈਸਲਾ, ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ, ਕੌਣ ਨਹੀਂ ਜਾਂਦਾ, ਲੇਕਿਨ ਜਦੋਂ ਤੁਸੀਂ ਪਾਰਟੀਆਂ ਐਥਿਕਸ ਛੱਡ ਦਿੰਦੀਆਂ, ਆਪਦਾ ਕਿ ਸਿਧਾਂਤ ਛੱਡ ਦਿੰਦੀਆਂ, ਉਦੋਂ ਪਾਰਟੀਆਂ ਡੁੱਬ ਜਾਇਆ ਕਰਦੀਆਂ। ਹਾਂ, ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਹੈ, ਸ਼ਾਰਟ ਟਰਮ ਫਾਇਦੇ ਹੋ ਜਾਂਦੇ ਹੈ ਕਿ ਸਾਲ ਵਾਸਤੇ ਕੋਈ ਫਾਇਦਾ ਹੋ ਜਾਊਗਾ, 1.5 ਸਾਲ ਵਾਸਤੇ ਫਾਇਦਾ ਹੋ ਜਾਊਗਾ, ਲੇਕਿਨ ਲੰਮੇ ਚਿਰ ਵਾਸਤੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਐ, ਪਾਰਟੀਆਂ ਛੱਡ ਜਾਂਦੇ ਐ, ਦੂਜੀਆਂ ਪਾਰਟੀਆਂ ਚੋਂ ਆ ਕੇ ਆਪਦੀਆਂ ਪਾਰਟੀਆਂ ਵਾਲਿਆਂ ਦੇ ਉੱਤੇ ਥੋਪੇ ਜਾਂਦੇ ਆ। ਤੁਸੀਂ ਦੇਖੋ, ਮਨਪ੍ਰੀਤ ਬਾਦਲ ਨੂੰ ਇਸ ਪਾਰਟੀ 'ਚ ਲਿਆ ਕੇ ਫਾਈਨਾਂਸ ਮਿਨਿਸਟਰ ਬਣਾਤਾ ਸੀ। ਫਾਈਨਾਂਸ ਮਿਨਿਸਟਰ, ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ। ਸੋ ਆਪਦੇ ਜਿਹੜੇ ਵਫਾਦਾਰ ਸਿਪਾਹੀਆਂ ਨੂੰ, ਚਾਹੇ ਉਹ ਕੋਈ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਉਹਨਾਂ ਨੂੰ ਉਹਨਾਂ ਦੀ ਅਣਦੇਖੀ ਨਹੀਂ ਕਰਨੀ ਚਾਹੀਦੀ। ਔਰ ਜਦੋਂ ਤੁਸੀਂ ਅਣਦੇਖੀ ਕਰਦੇ ਹੋ, ਬੀਜੇਪੀ ਨੂੰ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ। ਇਹ ਕਿਉਂ ਹੋਇਆ? ਕਿਉਂ ਬੀਜੇਪੀ ਨੂੰ ਸਾਰੀ ਨੂੰ ਪਾਸੇ ਕਿਨਾਰੇ ਕਰਤਾ ਤੇ ਜਾਖੜ ਸਾਹਿਬ ਨੂੰ ਉਹਦਾ ਪ੍ਰਧਾਨ ਬਣਾਤਾ? ਜਿਨ੍ਹਾਂ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ 'ਚ ਖੜਾ ਕੀਤਾ ਸੀ, ਉਹ ਸਾਰੇ ਨੁੱਕਰੇ ਲਾਤੇ ਤੇ ਉਹ ਨੁੱਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਵੀ ਨਹੀਂ ਆਈ। ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ, ਸਾਥੀ, ਬੰਦੇ, ਪਰਿੰਦੇ ਜਿਹੜੇ ਕੋਈ ਕਾਂਗਰਸ ਸੀ, ਜੋ ਕੋਈ ਅਕਾਲੀਆਂ ਸੀ, ਉਹ ਸਾਨੂੰ ਛੱਡ ਕੇ ਹੀ ਆਮ ਆਦਮੀ ਪਾਰਟੀ 'ਚ ਗਏ ਨਾ। ਪਹਿਲਾਂ ਤਾਂ ਦੋ ਹੀ ਪਾਰਟੀਆਂ ਸੀ, ਹੁਣ ਉਹਨਾਂ ਦਾ ਮੁਖੀ ਇੱਕ ਅਕਾਲੀ ਦਲ ਦਾ ਵਿਅਕਤੀ ਬਣਾ ਦਿਓਗੇ। ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਐ, ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ। ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਕਿਉਂ ਆਇਆ? ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਚੋਂ, ਬਾਈ ਇਲੈਕਸ਼ਨ ਮਾੜਾ ਮੋਟਾ ਉੱਚਾ ਥੱਲਾ।
ਗਿੱਦੜਬਾਹਾ ਜ਼ਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ? ਕਿਸ ਨਾਲ ਮੁਕਾਬਲਾ ਦੇਖਦੇ ਪਏ ਹੋ ਜੇ
ਮੁਕਾਬਲਾ ਯਾਰ, ਮੈਂ ਹੁਣ ਫੇਰ ਮਾਨ ਸਾਹਿਬਾਂ ਨੂੰ ਗੱਲ ਥੋੜੀ ਕਰਨੀ ਚਾਹੁੰਦਾ। ਮਾਨ ਸਾਹਿਬ ਤਾਂ 13-0 ਕਹਿ ਦਿੰਦੇ ਸੀ। ਮੈਂ ਯਾਰ, ਇਹ ਜਦੋਂ ਮੁਕਾਬਲਾ ਭਖੂਗਾ ਉਦੋਂ ਪਤਾ ਲੱਗਣਾ। ਹੁਣ ਕੱਲ ਪਹਿਲਾਂ ਸੁਖਬੀਰ ਜੀ ਗੇੜੇ ਕੱਢ ਰਹੇ ਸੀ, ਡਿੰਪੀ ਢਿੱਲੋਂ ਜੀ ਕੱਢ ਰਹੇ ਸੀ ਪਿੰਡਾਂ 'ਚ, ਤੇ ਕੱਲ ਦਾ ਹੀ ਪਾਸਾ ਮੂਧਾ ਵੱਜਿਆ। ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ, ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਔਰ ਗਿੱਦੜਬਾਹਾ ਦੇ ਲੋਕ ਬੜੇ ਜੁਝਾਰੂ ਲੋਕ ਹੈ, ਉਹ ਇੱਕ ਫੈਸਲਾ ਕੁਨ ਫਤਵਾ ਦੇਣਗੇ ਔਰ ਇਹੋ ਜਿਹੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੋੜ ਜਵਾਬ ਦੇਣਗੇ। ਜੋ ਮਰਜ਼ੀ ਇਹ ਚਾਹੇ ਕਰ ਲੈਣ। ਹੁਣ ਇਹ ਤਾਂ ਵਧਾਈਆਂ ਹੈ ਮਾਨ ਸਾਹਿਬ ਨੂੰ, ਭਾਦੋਂ ਚ ਤੀਆਂ ਕਰਾਈ ਜਾਂਦੇ ਆ। ਕੱਲ ਕਿਸੇ ਦਾ ਚੁਟਕਲਾ ਜਿਹਾ ਆਇਆ ਸੀ, ਕਹਿੰਦੇ ਜੇ ਜਨਵਰੀ ਚ ਵੋਟਾਂ ਆ ਜਾਂਦੀਆਂ ਤਾਂ ਜਨਵਰੀ ਚ ਤੀਆਂ ਕਰਾ ਦਿੰਦੇ, ਤੇ ਜੇ ਮਾਰਚ ਚ ਆ ਜਾਂਦੀਆਂ ਤਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਇਹਨਾਂ ਡਰਾਮਿਆਂ ਦਾ ਫਾਇਦਾ ਨਹੀਂ ਹੋਣਾ। ਸੁਖਬੀਰ ਬਾਦਲ 1999 ਚ ਆਇਆ ਸੀ ਗਿੱਦੜਬਾਹਾ, ਤੇ 1999 ਜਦੋਂ ਜਗਮੀਤ ਬਰਾੜ ਨਾਲ ਚੁਣਾਵ ਲੜਿਆ, ਉਸ ਤੋਂ ਬਾਅਦ ਹੁਣ ਆਏ ਨੇ ਸੁਖਬੀਰ ਬਾਦਲ ਜੀ। ਸੋ ਕੰਮ ਫਤਿਹ ਹੋ ਜਾਣਾ ਹੈ। ਕਾਂਗਰਸ ਪਾਰਟੀ ਇਹ ਚੁਣਾਵ ਬਾਬੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ। ਸਾਨੂੰ ਸਾਰੇ ਬੰਦਿਆਂ ਨੂੰ ਇਕੱਠੇ ਲੈ ਕੇ ਚੱਲਣ ਦੀ ਲੋੜ ਹੈ।